ਮੰਤਰ ਦ੍ਰਿੜਾਏਗਾ। ਵਿਛੜਿਆ ਮੇਲੇ ਪ੍ਰਭੂ। ਮਾਤਾ ਗੁਜਰੀ ਦਾ ਲਾਲ ਹੋਲਾ ਖੇਲੇ ਅਨੰਦਪੁਰ ਦੀ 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 ਮਾਤਾ।
ਸਤਿ ਸ਼੍ਰੀ ਅਕਾਲ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਮਿਲਾਇਆ ਨਾਨਕ ਸਤਿਗੁਰ ਤਿਨਾ ਮਿਲਾਇਆ, ਨਾਨਕ ਸਤਿਗੁਰ ਤਿਨਾ ਮਿਲਾਇਆ। ਅਨੰਦਪੁਰ ਦੀ ਮਾਤਾ ਗੁਜਰੀ ਦਾ ਲਾਲ ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਰਾਜ
ਦੀ ਨਗਰੀ ਦਾ ਕੱਖ ਹੋਵੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਬਹੁਤ ਵੱਡੀ ਮਹਾਨ ਬਖਸ਼ਿਸ਼ ਹੋਈ ਅੱਜ ਦੇ ਸ਼ੁਭ ਦਿਹਾੜੇ। ਪਿੰਡ ਜਲਵੇਹੜਾ ਦੀਆਂ ਸਰਬੱਤ ਸੰਗਤਾਂ ਵੱਲੋਂ ਸਾਹਿਬ ਕਮਾਲ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਤੇ ਬਹੁਤ ਹੀ ਖੁਸ਼ੀਆਂ ਵਿੱਚ nagarkirtan ਅੰਮ੍ਰਿਤ ਵੇਲੇ ਤੋਂ ਸਜਾਏ ਹੋਏ ਨੇ। ਸਾਹਿਬ ਜੀਆਂ ਦੀ ਮਹਾਨ ਬਖਸ਼ਿਸ਼ ਦਾ ਸਦਕਾ ਆਪ ਸਾਰੇ ਸੰਗਤਾਂ ਪਿਆਰ ਸਹਿਤ ਹਾਜ਼ਰੀਆਂ ਭਰ ਰਹੇ ਹੋ। ਆਓ ਲਾਹਾ ਪ੍ਰਾਪਤ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਧੰਨਵਾਦ ਹੈ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਧੰਨਵਾਦ, ਪੰਜ ਪਿਆਰੇ ਸਾਹਿਬਾਨਾਂ ਦਾ ਧੰਨਵਾਦ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਧੰਨਵਾਦ ਹੈ ਸਾਰੀ ਸੰਗਤ ਦਾ, ਜਲਵੇੜੇ ਸੰਗਤ ਦਾ। ਉਹਨਾਂ ਵੱਲੋਂ ਬਹੁਤ ਵਧੀਆ nagarkirtan ਸਾਹਿਬ ਜੀ ਸਜਾਏ ਜਾ ਰਹੇ ਨੇ ਔਰ ਨਗਰ ਦੀ ਪਰਿਕਰਮਾ ਕਰਦੇ ਹੋਏ ਆਪਾਂ ਚੌਥੇ ਪੜਾਅ ਦੇ ਉੱਤੇ ਆ ਕੇ ਅੱਪੜੇ ਆ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਦੀਆਂ ਸੇਵਾਵਾਂ ਤੇ ਸਾਰਿਆਂ ਦੀਆਂ ਭੇਟਾਵਾਂ ਕਬੂਲ ਕਰਨ। ਬਹੁਤ ਬਹੁਤ ਧੰਨਵਾਦ ਹੈ ਸਾਰੀ ਸੰਗਤ ਦਾ। ਸਾਰਿਆਂ ਵੱਲੋਂ ਬੇਅੰਤ ਮਾਣ ਜਥੇ ਨੂੰ ਆ ਰਿਹਾ ਹੈ। ਦਾਸ ਜਥੇਦਾਰ ਹਰਦੀਪ ਸਿੰਘ ਸੰਗਤਪੁਰ ਫਗਵਾੜਾ ਸਾਰੀ ਸੰਗਤ ਦਾ ਬਹੁਤ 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 ਜ਼ਿਆਦਾ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।